ਕਿਸੇ ਦਾ ਝਾੜ ਵੱਧ ਨਿਕਲਦਾ, ਸਭ ਤੋਂ ਪਹਿਲੀ ਗੱਲ ਇਹੀ ਪੁੱਛੀ ਜਾਂਦੀ ਸੀ ਕਿਹੜਾ ਬੀਜ ਸੀ, ਕਿਹੜੀ ਕੰਪਨੀ ਦਾ ਬੀਜ ਸੀ। ਪਹਿਲਾਂ ਕਿਹੜਾ ਬੀਜ ਸੀ, ਹੁਣ ਤਾਂ ਸਿੱਧੇ ਸਵਾਲ ਕਿਹੜੀ ਕੰਪਨੀ ਦਾ ਬੀਜ ਸੀ। ਮਤਲਬ ਜਿਹੜਾ ਕਿਸਾਨ ਦੇ ਖੇਤਾਂ 'ਚ ਪੈਦਾ ਹੋ ਰਿਹਾ ਉਹਦੇ ਬਾਰੇ ਹੁਣ ਪੁੱਛ ਰਹੇ ਕਿ ਕਿਹੜੀ ਕੰਪਨੀ ਦਾ ਬੀਜ ਸੀ। ਬੀਜ ਹਾਲੇ ਵੀ ਖੇਤਾਂ 'ਚ, ਦੁਨੀਆ 'ਚ ਹਾਲੇ ਤੱਕ ਕੋਈ ਇੱਦਾਂ ਦੀ ਫੈਕਟਰੀ ਨਹੀਂ ਬਣੀ ਵੀ ਜਿਹੜੀ ਤੁਹਾਨੂੰ ਕਿਸੇ ਸਮਾਨ ਤੋਂ ਵੀ ਵੀ ਆਲੂ ਲੈ ਲੈ ਜਾਂ ਕਣਕ ਲੈ ਲੈ, ਆਟੇ ਤੋਂ ਬੀਜ ਤਿਆਰ ਕਰਕੇ ਦੇ ਦਿੱਤਾ ਹੋਵੇ। ਬੀਜ ਤਾਂ ਇੱਦਾਂ ਕਣਕ ਉੱਗੇਗੀ, ਇੱਦਾਂ ਪੈਦਾ ਹੋਏਗੀ। ਮਿੱਟੀ ਤੋਂ ਬਿਨਾਂ ਖੇਤੀ ਹੋ ਸਕਦੀ ਆ, ਬੀਜ ਤੋਂ ਬਿਨਾਂ ਖੇਤੀ ਨਹੀਂ ਹੋ ਸਕਦੀ। ਤੁਸੀਂ ਹਾਈਡਰੋਪੋਨਿਕ, ਏਰੋਪੋਨਿਕ ਸੁਣਿਆ ਨਾ, ਵੀ ਪਾਣੀ ਦੇ ਵਿੱਚੋਂ ਦੀ ਖੁਰਾਕ ਮਿਲ ਜੂਗੀ, ਹਵਾ ਨਾਲ ਖੁਰਾਕ ਮਿਲ ਜੂਗੀ, ਪਰ ਬੀਜ ਤਾਂ ਉੱਥੇ ਵੀ ਚਾਹੀਦਾ। ਜੈਸੇ ਟਿਸ਼ੂ ਕਲਚਰ ਦੀ ਕਰਦੇ ਆ, ਬੂਟੇ ਤੋਂ ਬੂਟਾ ਤਿਆਰ ਹੁੰਦਾ, ਬੂਟਾ ਤਿਆਰ ਕਰਨ ਲਈ ਤਾਂ ਕਿਤੇ ਨਾ ਕਿਤੇ ਬੀਜ ਚਾਹੀਦਾ ਹੀ ਚਾਹੀਦਾ। ਬੀਜ ਤੋਂ ਬਿਨਾਂ ਖੇਤੀ ਨਹੀਂ ਹੋ ਸਕਦੀ। ਵੱਡੀਆਂ ਵੱਡੀਆਂ ਕੰਪਨੀਆਂ ਦੇਖੋ, ਬਾਇਰ ਮਨਸੈਂਟੋ ਹੈ, ਮਨਸੈਂਟੋ ਨੂੰ ਬਾਇਰ ਨੇ ਖਰੀਦ ਲਿਆ, ਕਿੱਡੀ ਵੱਡੀ ਕੰਪਨੀ ਹੈ। ਸਬਜ਼ੀਆਂ ਦਾ ਮੈਨੂੰ ਲੱਗਦਾ ਵੀ ਜਿਹੜੇ ਤਕੜੇ ਜ਼ਿਮੀਂਦਾਰ ਆਪਣੇ ਨੂੰ ਕਹਿੰਦੇ ਸਬਜ਼ੀਆਂ ਵਾਲੇ, ਉਹ ਜ਼ਿਆਦਾਤਰ ਇਹਨਾਂ ਕੰਪਨੀਆਂ ਦੇ ਬੀਜ ਖਰੀਦਦੇ। ਉਹ ਕੰਪਨੀਆਂ ਐਡੇ ਐਡੀਆਂ ਵੱਡੀਆਂ ਹੋਈ ਜਾਂਦੀਆਂ, ਐਡੇ ਐਡੇ ਵੱਡੇ ਕੈਂਪ ਲਗਾਉਂਦੇ ਆ, ਅਸੀਂ ਆਹ ਦੇਖੋ ਇੱਦਾਂ ਹੀ ਬੈਠੇ ਆ। ਉਹਨਾਂ ਨੇ ਬੜਾ ਟੈਂਟ ਟੁੰਟ ਲਾ ਕੇ ਬੜਾ ਵੱਡਾ ਪ੍ਰੋਗਰਾਮ ਕਰਨਾ ਸੀ। ਉਹ ਕਾਹਦੇ ਵਾਸਤੇ ਕਰਦੇ ਆ ਉਹ? ਕੀ ਇੱਦਾਂ ਦੇ ਉਹਨਾਂ ਕੋਲ ਕਮਾਈ ਹੈਗੀ ਆ ਵੀ ਉਹਨਾਂ ਨੇ ਆਪਣੇ ਅਫਸਰ ਰੱਖੇ ਹੋਏ ਆ। ਸਾਡੇ ਪਰਿਵਾਰਾਂ 'ਚ ਬੱਚੇ ਹੁੰਦੇ ਕਿ ਪੜ੍ਹ ਕੇ ਨਿਕਲਿਆ, ਸਾਰਿਆਂ ਨੂੰ ਸਰਕਾਰੀ ਨੌਕਰੀ ਤਾਂ ਮਿਲਦੀ ਨਹੀਂ, ਉਹ ਪ੍ਰਾਈਵੇਟ ਕੰਪਨੀਆਂ 'ਚ ਜਾਂਦੇ ਆ, ਉਹ ਖਰਚੇ ਕਰਦੇ ਆ, ਤੁਹਾਨੂੰ ਖਾਣ ਪੀਣ ਦਾ ਵਧੀਆ ਪ੍ਰਬੰਧ ਸਾਰਾ ਕੁਛ ਹੀ ਹੁੰਦਾ, ਫ੍ਰੀ 'ਚ ਕਰਦੇ ਆ ਉਹ। ਇੱਥੇ ਤੁਸੀਂ ਆਪਣੀ ਰੋਟੀ ਦਾ ਖਰਚਾ ਆਪ ਆਪ ਦੇ ਕੇ ਜਾਓਗੇ। ਉਹ ਇਸ ਕਰਕੇ ਕਰਦੇ ਆ ਕਿ ਉਹ ਬਿਜ਼ਨਸ ਬੀਜ ਦਾ ਐਡਾ ਵੱਡਾ ਹੈ, ਉਹਨਾਂ ਨੂੰ ਪਤਾ ਕਿ ਪਿਛਲੇ ਸੌ ਕੁ ਸਾਲਾਂ ਦੇ ਵਿੱਚ, ਚਲੋ ਪੰਜਾਬ 'ਚ ਸੱਠ ਆ ਵੀ ਸੌ ਕੁ ਸਾਲ ਅਸੀਂ ਮੰਨ ਕੇ ਚੱਲੀਏ, ਸੌ ਸਾਲਾਂ 'ਚ ਕਿਸਾਨਾਂ ਨੂੰ ਇਹ ਪੱਕਾ ਕਰ ਦਿੱਤਾ ਤੇ ਮੈਂ ਹੀ ਤੁਹਾਨੂੰ ਵਧੀਆ ਬੀਜ ਦੇ ਸਕਦਾ। ਮੈਂ ਇੱਕ ਕਹਾਣੀ ਇਹ 'ਚ ਦੱਸਦਾ ਹੁੰਦਾ ਕਿ ਜਿਹੜੀ ਹਾਥੀ ਆ, ਹਾਥੀ ਦੀ ਜਿਹੜੀ ਯਾਦਦਾਸ਼ਤ ਹੈ, ਉਹ ਮੰਨੀ ਜਾਂਦੀ ਹੈ ਕਿ ਉਹਦੀ ਯਾਦਦਾਸ਼ਤ ਇੰਨੀ ਤੇਜ਼ ਆ ਕਿ ਉਹ ਛੋਟੇ ਹੁੰਦੇ ਵੀ ਜੇ ਉਹਨਾਂ ਕੋਈ ਘਟਨਾ ਵਾਪਰੀ ਹੈ ਨਾ, ਉਹਨੂੰ ਮਰਨ ਤੱਕ ਯਾਦ ਰਹਿੰਦੀ। ਹਾਥੀ ਦੀ ਉਮਰ ਵੀ ਬੰਦੇ ਨਾਲੋਂ ਲਗਭਗ ਹੀ ਬਰਾਬਰ ਹੀ ਹੁੰਦੀ ਹੈ ਜਾਂ ਵੱਧ ਹੀ ਹੁੰਦੀ ਹੈ। ਜਦੋਂ ਹਾਥੀ ਦਾ ਬੱਚਾ ਛੋਟਾ ਹੁੰਦਾ, ਬੱਚਾ ਸ਼ਰਾਰਤੀ ਹੁੰਦਾ ਹਰੇਕ ਦਾ, ਚਾਹੇ ਇਨਸਾਨ ਹੋਵੇ, ਜਾਨਵਰ ਹੋਵੇ, ਪੰਛੀ ਹੋਵੇ, ਚਾਹੇ ਕੀੜਾ ਹੋਵੇ। ਹੁਣ ਉਹਨੇ ਸ਼ਰਾਰਤ ਕਰਨੀ, ਹੁਣ ਹਾਥੀ ਦਾ ਜੰਮਦਾ ਬੱਚਾ ਉਹ ਵੀ ਤਕੜਾ ਹੁੰਦਾ, ਜੇ ਉਹਨੂੰ ਖੁੱਲ੍ਹਾ ਛੱਡ ਦਿੱਤਾ, ਹੁਣ ਕਣਕ ਛੱਡ ਦੋ, ਉਹਨੇ ਸਾਰੀ ਕਣਕ ਮਿੱਧ ਦੇਣੀ, ਕਿਉਂਕਿ ਉਹਨੂੰ ਤਾਂ ਸ਼ਰਾਰਤ ਕਰਨੀ, ਇਹਨੇ ਇੱਧਰ ਉੱਧਰ ਸ਼ਰਾਰਤ ਕੀ ਕਰਨੀ, ਉਹਨੇ ਇੱਧਰ ਉੱਧਰ ਭੱਜਣਾ, ਕਿਸੇ ਚੀਜ਼ 'ਚ ਟੱਕਰ ਮਾਰੂਗਾ, ਸੁੰਡ ਨਾਲ ਚੱਕ ਲਊਗਾ। ਉਹਨੂੰ ਬਸ ਸੰਗਲ ਨਾਲ ਬੰਨ੍ਹਿਆ ਜਾਂਦਾ ਵੀ ਇਹ ਕੁਛ ਨੁਕਸਾਨ ਨਾ ਕਰ ਦੇ। ਜਦੋਂ ਹਾਥੀ ਸਿਆਣਾ ਹੋ ਜਾਂਦਾ, ਉਹਨੂੰ ਟ੍ਰੇਨਿੰਗ ਦੇ ਕੇ ਸਿਖਾਇਆ ਜਾਂਦਾ ਵੀ ਕਿੱਥੋਂ ਦੀ ਜਾਣਾ, ਕੀ ਕਰਨਾ, ਕੀ ਨਹੀਂ ਕਰਨਾ। ਬੱਚੇ ਨੂੰ ਨਹੀਂ ਸਿਖਾਇਆ ਜਾ ਸਕਦਾ। ਸੋ ਉਹਨੂੰ ਸੰਗਲ ਨਾਲ ਬੰਨ੍ਹਿਆ ਜਾਂਦਾ, ਉਹ ਕੋਸ਼ਿਸ਼ ਕਰਦਾ ਕਿ ਮੈਂ ਤੋੜ ਦੇਵਾਂ, ਨਹੀਂ ਟੁੱਟਦਾ ਉਹ ਤੋਂ ਸਾਲ, ਦੋ ਸਾਲ, ਤਿੰਨ ਸਾਲ ਤੱਕ ਫਿਰ ਤਗੜਾ ਹੋ ਜਾਂਦਾ, ਫਿਰ ਸਿਆਣਾ ਹੋ ਜਾਂਦਾ ਜਦੋਂ ਉਹਨੂੰ ਟ੍ਰੇਨਿੰਗ ਸ਼ੁਰੂ ਕਰ ਦਿੰਦੇ ਆ। ਉਹ ਦੋ ਤਿੰਨ ਸਾਲਾਂ ਦੇ ਵਿੱਚ ਹੀ ਹਾਥੀ ਦੇ ਦਿਮਾਗ ਵਿੱਚ ਇੱਕ ਗੱਲ ਪੱਕੀ ਘਰ ਕਰਕੇ ਬਹਿ ਜਾਂਦੀ ਆ, ਮੈਂ ਸੰਗਲ ਨਹੀਂ ਤੁਲਾ ਸਕਦਾ।
ਆਹੀ ਗੱਲ ਜਿਹੜੀ ਆ ਕਿਸਾਨਾਂ ਨਾਲ ਹੋ ਚੁੱਕੀ ਆ। ਤੁਹਾਡੇ ਸੰਗਲ ਬੰਨ੍ਹਤਾ ਕਿ ਤੁਸੀਂ ਬੀਜ ਪੈਦਾ ਨਹੀਂ ਕਰ ਸਕਦੇ, ਪੈਦਾ ਪੈਦਾ ਕਰ ਲਿਆ ਤਾਂ ਤੁਸੀਂ ਕੁਆਲਿਟੀ ਦਾ ਨਹੀਂ ਪੈਦਾ ਕਰ ਸਕਦੇ, ਉਹ 'ਚੋਂ ਪੈਦਾਵਾਰ ਆਊਗੀ ਨਹੀਂ ਆਊਗੀ ਪਤਾ ਕੁਛ ਨਹੀਂ। ਵਿਗਿਆਨੀ ਪੈਦਾ ਕਰੇਗਾ, ਚਾਹੇ ਉਹ ਸਰਕਾਰੀ ਯੂਨੀਵਰਸਿਟੀ ਦਾ ਆ, ਖੋਜ ਕੇਂਦਰ ਦਾ ਆ ਜਾਂ ਕੰਪਨੀ ਦਾ ਆ, ਉਹੀ ਬੀਜ ਪੈਦਾ ਕਰ ਸਕਦਾ ਨਵੇਂ, ਕਿਸਾਨ ਬੀਜ ਨਹੀਂ ਪੈਦਾ ਕਰ ਸਕਦਾ।